ਗੱਲ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਹੁਣੀ 15-20 ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਵਿੱਚ ਅਸੀਂ ਰਾਤ ਨੂੰ ਬਹੁਤ ਦਹਿਸ਼ਤ ਦੇ ਵਿੱਚ ਸੋ ਰਹੇ ਸੀਗੇ। ਬਾਹਰ ਘਰੋਂ ਨਿਕਲਣਾ ਕਿਸੇ ਨੂੰ ਅਲਾਉਡ ਨਹੀਂ ਸੀਗਾ, ਲਾਈਟਾਂ ਜਗਾਉਣਾ ਕਿਸੇ ਨੂੰ ਅਲਾਉਡ ਨਹੀਂ ਸੀਗਾ। ਬਾਹਰ ਬੜੇ ਦਹਿਸ਼ਤੀ ਇੱਕ ਸਾਇਰਨਸ ਵੱਜ ਰਹੇ ਸੀਗੇ, ਉੱਪਰੋਂ ਡਰੋਨ ਆ ਰਹੇ ਸੀਗੇ। ਅਸੀਂ ਰੋਜ਼ ਇਹੀ ਸੋਚ ਕੇ ਸੌਂਦੇ ਹੁੰਦੇ ਸੀ ਕਿ ਕਦੋਂ ਇਹ ਚੀਜ਼ ਖਤਮ ਹੋਏਗੀ, ਤੇ ਆਪਾਂ ਆਪਣੀ ਆਮ ਜ਼ਿੰਦਗੀ, ਨਾਰਮਲ ਲਾਈਫ ਵਿੱਚ ਵਧਾਂਗੇ। ਇੰਡੀਆ ਪਾਕਿਸਤਾਨ ਸੀਜ਼ ਫਾਇਰ ਹੋਇਆ, ਆਪਾਂ ਨਾਰਮਲ ਲਾਈਫ ਵਿੱਚ ਵਧੇ, ਪਰ ਅੱਜ ਫਿਰ ਤੋਂ ਦੁਬਾਰਾ ਇੱਕ ਵਾਰ ਯੂਨੀਅਨ ਹੋਮ ਮਿਨਿਸਟਰੀ ਨੇ ਡਾਇਰੈਕਸ਼ਨਸ ਕੱਢੀਆਂ, ਹਦਾਇਤਾਂ ਕੱਢੀਆਂ ਤੁਹਾਡੇ ਲਈ, ਸਰਕਾਰਾਂ ਲਈ, ਜਿਹੜੇ ਕਿ ਪਾਕਿਸਤਾਨ ਬਾਰਡਰ ਦੇ ਸੂਬੇ ਆਉਂਦੇ ਨੇ, ਉਹਨਾਂ ਲਈ ਹਦਾਇਤਾਂ ਕੱਢੀਆਂ ਗਈਆਂ ਕਿ ਤੁਸੀਂ ਦੁਬਾਰਾ ਮੌਕ ਡਰਿਲ ਕਰੋ, ਤੁਸੀਂ ਦੁਬਾਰਾ ਪ੍ਰੈਕਟਿਸ ਕਰੋ ਕਿ ਕੱਲ ਨੂੰ ਜੇ ਇਹੋ ਜਿਹੀ ਸਥਿਤੀ ਹੋ ਜਾਂਦੀ ਹੈ ਜਿਹੜੀ ਕਿ ਇੰਡੀਆ ਪਾਕਿਸਤਾਨ ਦੀ ਜਿਹੜੀ ਬੈਟਲ ਟਾਈਪ ਚੱਲ ਰਹੀ ਸੀ ਉਹਦੇ ਵਿੱਚ ਹੋਈ ਹੈ, ਕੀ ਹੋਏਗਾ। ਸੋ ਆਓ ਪੂਰਾ ਇਸ ਸੈਸ਼ਨ ਨੂੰ ਡਿਸਕਸ ਕਰਾਂਗੇ, ਕਿਹੜੇ-ਕਿਹੜੇ ਜ਼ਿਲ੍ਹਿਆਂ ਦਾ ਨਾਮ, ਕਿਹੜੇ-ਕਿਹੜੇ ਸੂਬਿਆਂ ਦਾ ਨਾਮ ਲਿੱਤਾ ਗਿਆ ਹੈ, ਕਿਹੜੇ-ਕਿਹੜੇ ਜ਼ਿਲ੍ਹਿਆਂ ਦੀ ਗੱਲ ਕੀਤੀ ਗਈ ਹੈ ਐਂਡ ਇਸ ਮੌਕ ਡਰਿਲ ਵਿੱਚ ਕੀ ਕੀ ਹੋਏਗਾ, ਕੀ ਬਲੈਕਆਊਟ ਦੀ ਗੱਲ ਕੀਤੀ ਹੈ, ਕੀ ਇਵੈਕੂਏਸ਼ਨ ਦੀ ਗੱਲ ਕੀਤੀ ਹੈ, ਕਿਸ ਕਿਸ ਚੀਜ਼ ਦੀ ਗੱਲ ਕੀਤੀ ਹੈ, ਉਹ ਸਾਰੀ ਗੱਲਾਂ ਆਪਾਂ ਇੱਥੇ ਕਰਾਂਗੇ। ਸੋ ਆਓ ਸਭ ਤੋਂ ਪਹਿਲਾਂ ਮੈਂ ਡਿਫਰੈਂਟ ਡਿਫਰੈਂਟ ਜਿਹੜੇ ਵੀ ਆਪਣੇ ਨਿਊਜ਼ ਆਊਟਲੇਟਸ ਹੈ ਉਹਨਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ। ਸਭ ਤੋਂ ਪਹਿਲਾਂ ਦੇਖੋ ਕੀ ਲਿਖਿਆ ਹੈ, ਮੌਕ ਡਰਿਲ ਇਨ ਪੰਜਾਬ। ਡੇਟ ਦੇਖੋ ਧਿਆਨ ਨਾਲ, ਡੇਟ ਅੱਜ ਦੀ ਹੈ, 28 ਮਈ ਦੀ ਡੇਟ ਪਾਈ ਗਈ ਹੈ, 28 ਮਈ। ਉਸ ਤੋਂ ਬਾਅਦ ਤੁਸੀਂ ਇਹ ਸਭ ਦੇਖਣ ਤੋਂ ਬਾਅਦ ਇਸ ਚੀਜ਼ ਨੂੰ ਦੇਖੋ that a development comes after weeks of the ministry conducted operation ਅਭਿਆਸ। ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਆਪਰੇਸ਼ਨ ਅਭਿਆਸ ਕਰਾਇਆ ਗਿਆ ਸੀ ਤੇ ਆਪਰੇਸ਼ਨ ਅਭਿਆਸ ਤੋਂ ਅਭਿਆਸ ਕੀ ਹੁੰਦਾ ਹੈ? ਤਿਆਰੀ ਕਰਨਾ, ਪ੍ਰੈਕਟਿਸ ਕਰਨਾ। ਤੁਹਾਨੂੰ ਪ੍ਰੈਕਟਿਸ ਕਰਨਾ ਸਿਖਾਇਆ ਜਾ ਰਿਹਾ ਸੀ ਕਿ ਇਨ ਕੇਸ ਜੇ ਆਪਾਂ ਆਪਰੇਸ਼ਨ ਸਿੰਦੂਰ ਕੀਤਾ ਹੈ, ਉਧਰੋਂ ਕੋਈ ਜੇ ਹਮਲਾ ਕਰਦਾ ਹੈ, ਉਧਰੋਂ ਕੋਈ ਜੇ ਕੁਝ ਇਦਾਂ ਦਾ ਕੰਮ ਕਰਦਾ ਹੈ ਤੇ ਤੁਸੀਂ ਤਿਆਰ ਰਹੋ। ਹੁਣ ਗੱਲ ਇਹ ਹੈ, ਤੁਹਾਡੇ ਦਿਮਾਗ 'ਚ ਆਉਣਾ ਚਾਹੀਦਾ ਹੈ, ਤੁਹਾਨੂੰ ਇੱਕ ਸੋਚ ਆਣੀ ਚਾਹੀਦੀ ਹੈ, ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਜੇ ਆਪਰੇਸ਼ਨ ਅਭਿਆਸ ਹੋ ਰਿਹਾ ਹੈ ਤੇ ਇਹ ਮੌਕ ਡਰਿਲ ਫਿਰ ਕਿਉਂ ਕੀਤੀ ਜਾ ਰਹੀ ਹੈ? ਇਹਦਾ ਜਵਾਬ ਮੈਂ ਐਂਡ 'ਚ ਦਊਂਗਾ, ਸਰਕਾਰ ਨੇ ਇਸ ਚੀਜ਼ ਦਾ ਜਵਾਬ ਡੈਫੀਨੇਟਲੀ ਦਿੱਤਾ ਹੈ। ਉਸ ਤੋਂ ਬਾਅਦ ਦੇਖੀਏ ਕਿ ਕਿਹੜੇ-ਕਿਹੜੇ ਜਿਹੜੇ ਆਪਣੇ ਰਾਜ ਨੇ, ਕਿਹੜੇ-ਕਿਹੜੇ ਆਪਣੀ ਸਟੇਟਸ ਨੇ ਉਹ ਇੰਪੈਕਟ ਹੋਣਗੀਆਂ। ਗੁਜਰਾਤ ਵਿੱਚ ਕੀਤਾ ਜਾਏਗਾ, ਰਾਜਸਥਾਨ, ਪੰਜਾਬ ਵਿੱਚ ਕੀਤਾ ਜਾਏਗਾ and Jammu and Kashmir along with Haryana. Haryana ਦਾ ਨਾਂ ਇੱਥੇ ਨਹੀਂ ਲਿਖਿਆ, ਪਰ ਹਰਿਆਣਾ ਦੇ ਲਈ ਵੀ ਇਹ ਡਾਇਰੈਕਸ਼ਨਸ ਨੇ। ਹਰਿਆਣਾ ਨੇ ਤੇ ਈਵਨ ਇੱਕ ਆਪਰੇਸ਼ਨ ਸ਼ੀਲਡ ਨਾਮ ਦਾ ਡਿਫੈਂਸ ਐਕਸਰਸਾਈਜ਼ ਵੀ ਜਾਰੀ ਕਰਤੀ ਹੈ ਕਿ ਜਿਹੜੀ ਆਪਾਂ ਕਰਾਂਗੇ ਸਾਰੀਆਂ ਚੀਜ਼ਾਂ, ਉਹਦਾ ਨਾਮ ਆਪਾਂ ਡਿਫੈਂਸ ਆਪਰੇਸ਼ਨ ਸ਼ੀਲਡ ਦੇਵਾਂਗੇ। ਹੁਣ ਗੱਲ ਆਂਦੀ ਹੈ ਕਿ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਨੇ, ਪੰਜਾਬ ਦੇ ਸਭ ਤੋਂ ਹਾਈ ਅਲਰਟ ਤੇ ਕਿਹੜੇ-ਕਿਹੜੇ ਜ਼ਿਲ੍ਹੇ ਨੇ, ਉਹਨਾਂ ਦਾ ਨਾਮ ਇੱਕ ਵਾਰ ਦੇਖ ਲਓ। ਸਭ ਤੋਂ ਪਹਿਲਾਂ ਜੇ ਮੈਂ ਦੇਖਾਂ, ਦੇਖੋ ਪਿਆਰਿਓ, ਮੈਂ ਲਿਖ ਕੇ ਦਿਖ ਦਿੰਦਾ ਤੁਹਾਨੂੰ, ਇੰਗਲਿਸ਼ ਵਿੱਚ ਵੀ ਲਿਖ ਦਿੰਦਾ, ਪੰਜਾਬੀ ਚ ਲਿਖੇ ਹੋਏ ਨੇ। ਸਭ ਤੋਂ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਹੋ ਰਹੀ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਗੱਲ ਹੋ ਰਹੀ ਹੈ ਅੰਮ੍ਰਿਤਸਰ ਜ਼ਿਲ੍ਹਾ ਦੀ, ਉਸ ਤੋਂ ਬਾਅਦ ਗੱਲ ਹੋ ਰਹੀ ਹੈ ਗੁਰਦਾਸਪੁਰ ਦੀ, ਗੁਰਦਾਸਪੁਰ ਦਾ ਜ਼ਿਲ੍ਹਾ। ਦੇਖੋ, ਤੁਸੀਂ ਇਹ ਪੈਟਰਨ ਨੋਟ ਕਰੋ, ਜਿੰਨੇ ਵੀ ਜ਼ਿਲ੍ਹੇ ਬਿਲਕੁਲ ਬਾਰਡਰ ਦੇ ਨੇੜੇ ਨੇ, ਉਹਨਾਂ ਨੂੰ ਜ਼ਿਆਦਾ ਹਾਈ ਅਲਰਟ ਤੇ ਰੱਖਿਆ ਗਿਆ ਹੈ। ਫਿਰੋਜ਼ਪੁਰ, ਉਸ ਤੋਂ ਬਾਅਦ ਗੱਲ ਹੋ ਰਹੀ ਹੈ ਜੀ ਕਿਤੇ ਨਾ ਕਿਤੇ ਪਠਾਨਕੋਟ ਦੀ। ਪਠਾਨਕੋਟ ਦਾ ਜ਼ਿਲ੍ਹਾ, ਇੱਥੇ ਵੀ ਆਪਣਾ ਏਅਰ ਬੇਸ ਵੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਹੋ ਰਹੀ ਹੈ ਤਰਨਤਾਰਨ ਦੀ ਐਂਡ ਲਾਸਟ ਵਿੱਚ ਗੱਲ ਕਰ ਰਹੇ ਨੇ ਫਜ਼ਿਲਕਾ ਡਿਸਟ੍ਰਿਕਟ ਦੀ, ਠੀਕ ਹੈ ਜੀ। ਲਾਸਟ ਵਿੱਚ ਗੱਲ ਹੋ ਰਹੀ ਹੈ ਜ਼ਿਲ੍ਹਾ ਫਜ਼ਿਲਕਾ ਦੀ। ਸੋ ਇਹ ਸਾਰੇ ਡਿਸਟ੍ਰਿਕਟਸ ਨੇ, 6 ਡਿਸਟ੍ਰਿਕਟਸ ਨੇ, ਜਿਨ੍ਹਾਂ ਵਿੱਚ ਕਿਹਾ ਗਿਆ ਹੈ ਕਿ ਪ੍ਰੋਪਰਲੀ ਮੌਕ ਡਰਿਲ ਕਰਨੀ ਹੀ ਕਰਨੀ ਹੈ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਮੌਕ ਡਰਿਲ ਤੇ ਕਰੋ, ਪਰ ਇਸ ਮੌਕ ਡਰਿਲ ਵਿੱਚ ਕੀ ਕੀ ਹੋਏਗਾ, ਗੱਲ ਇਹ ਸਮਝਣ ਵਾਲੀ ਹੈ। ਮੌਕ ਡਰਿਲ ਆਪਾਂ ਕਹਿ ਦਿੱਤਾ, ਪਰ ਇਸ ਮੌਕ ਡਰਿਲ ਵਿੱਚ ਇਹ ਚਾਰ ਚੀਜ਼ਾਂ ਦੀ ਪ੍ਰੈਕਟਿਸ ਤੁਹਾਨੂੰ ਕਰਾਈ ਜਾਏਗੀ। ਸਭ ਤੋਂ ਪਹਿਲਾਂ ਜਿਹੜਾ ਪਹਿਲਾਂ ਹੁੰਦਾ ਹੁੰਦਾ ਸੀ, ਏਅਰ ਰੇਡ ਸਾਇਰਨ ਵੱਜਦੇ ਸੀ, ਕਿ ਜਦੋਂ ਵੀ ਸਾਇਰਨ ਵਜਾਇਆ ਜਾਏਗਾ, ਤੁਸੀਂ ਉਸ ਸਾਇਰਨ ਨੂੰ ਕਿਸ ਤਰ੍ਹਾਂ ਰਿਸਪੌਂਸ ਕਰਨਾ ਹੈ, ਇਹ ਚੀਜ਼ ਹੋਏਗੀ। ਉਸ ਤੋਂ ਬਾਅਦ ਬਲੈਕਆਊਟ ਪ੍ਰੋਸੀਜਰਸ। ਕਿਹੜੇ ਬਲੈਕਆਊਟ ਪ੍ਰੋਸੀਜਰਸ? ਉਹ ਵਾਲੇ ਪ੍ਰੋਸੀਜਰਸ ਕਿ ਤੁਸੀਂ ਲਾਈਟਾਂ ਬੰਦ ਕਰਕੇ ਘਰੇ ਕਿਸ ਤਰ੍ਹਾਂ ਬੈਠਣਾ ਹੈ। ਜੇ ਜਦੋਂ ਤੁਹਾਨੂੰ ਏਅਰ ਸਾਇਰਨ ਵੱਜਿਆ, ਏਅਰ ਸਾਇਰਨ ਵੱਜਣ ਤੋਂ ਪਹਿਲਾਂ ਤੁਹਾਡਾ ਸਾਰਾ ਬਲੈਕਆਊਟ ਹੋਣਾ ਚਾਹੀਦਾ। ਕੋਈ ਵੀ ਲਾਲ, ਪੀਲੀ, ਨੀਲੀ ਕਿਸੇ ਵੀ ਤਰ੍ਹਾਂ ਦੀ ਲਾਈਟ, ਚਾਹੇ ਵਰਾਂਡੇ 'ਚ ਹੋਵੇ, ਕਿਤੇ ਵੀ ਹੋਵੇ, ਨਹੀਂ ਜਲ ਰਹੀ ਹੋਣੀ ਚਾਹੀਦੀ। ਘਰੋਂ ਬਾਹਰ ਨਹੀਂ ਜਾਣਾ। ਉਸ ਤੋਂ ਬਾਅਦ ਇਵੈਕੂਏਸ਼ਨ ਰਿਹਰਸਲਸ। ਇਹਦਾ ਮਤਲਬ ਕੀ ਹੈ? ਇਨ ਕੇਸ ਹਮਲਾ ਹੋ ਜਾਂਦਾ ਹੈ, ਕੋਈ ਬੰਬ ਬੰਬ ਸਿੱਟ ਦਿੰਦਾ ਹੈ, ਤੇ ਘਰ ਛੱਡ ਕੇ, ਘਰ ਨੂੰ ਬਾਹਰ ਨਿਕਲ ਕੇ ਕਿਹੜੀ ਜਗ੍ਹਾ ਸੇਫ ਹੈਵਨ ਬਣਾਈ ਗਈ ਹੈ, ਕਿੱਥੇ ਜਾਣਾ ਹੈ, ਲੋਕਲ ਜਿਹੜੇ ਡੀਸੀ ਸਾਹਿਬ ਹੁੰਦੇ ਨੇ, ਉਹ ਕੋਆਰਡੀਨੇਟ ਕਰਦੇ ਨੇ। And lastly, civilian training sessions. ਜਦੋਂ ਆਰਮੀ ਜੰਗ ਲੜ ਰਹੀ ਹੁੰਦੀ ਹੈ, ਜਦੋਂ ਪੁਲਿਸ ਵੀ ਉਧਰ ਜਾ ਕੇ ਉਹਨਾਂ ਦੀ ਹੈਲਪ ਕਰਦੀ ਹੈ ਨਾ, ਤੇ ਸਿਵਿਲੀਅਨਸ ਨੂੰ ਟ੍ਰੇਨ ਕੀਤਾ ਜਾਂਦਾ ਹੈ। ਤੁਸੀਂ ਹੀ ਡਾਕਟਰ ਬਣੋਗੇ, ਤੁਸੀਂ ਹੀ ਜੇ ਫੋਰ ਐਗਜ਼ਾਮਪਲ ਬਹੁਤ ਜ਼ਿਆਦਾ ਬਾਡੀਜ਼ ਹੋ ਗਈਆਂ, ਚੱਕਣੀਆਂ ਪੈ ਰਹੀਆਂ, ਤੁਸੀਂ ਚੱਕੋਗੇ ਤੇ ਤੁਸੀਂ ਹੀ ਬਾਕੀ ਸਿਵਿਲੀਅਨਸ ਦਾ ਵੀ ਖਿਆਲ ਰੱਖੋਗੇ। ਉਹ ਸਾਰੇ ਟ੍ਰੇਨਿੰਗ ਸੈਸ਼ਨਸ ਵੀ ਕਰਾਏ ਜਾਣਗੇ ਅੰਡਰ ਦਿਸ ਮੌਕ ਡਰਿਲ। ਸੋ ਇਹ ਚਾਰ ਚੀਜ਼ਾਂ ਕਰਾਈਆਂ ਜਾਣਗੀਆਂ ਤੁਹਾਨੂੰ under this mock drill. So that is it. ਹੁਣ ਸਰਕਾਰ ਕੀ ਕਹਿ ਰਹੀ ਹੈ? ਤੁਸੀਂ ਘਬਰਾਉਣਾ ਨਹੀਂ। ਇਹ ਚੀਜ਼ ਨਾ ਹਰ ਇੱਕ ਨਾਲ ਸ਼ੇਅਰ ਕਰਿਓ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਇਹ ਮੌਕ ਡਰਿਲ ਦਾ ਨਾਂ ਆਉਂਦਾ, ਬਲੈਕਆਊਟ ਦਾ ਨਾਂ ਆਉਂਦਾ ਨਾ, ਸਾਨੂੰ ਲੱਗਦਾ ਕਿ ਯਾਰ ਦੁਬਾਰਾ ਜੰਗ ਲੱਗ ਗਈ। ਜੰਗ ਸ਼ਾਇਦ ਆਫੀਸ਼ੀਅਲੀ ਪਹਿਲਾਂ ਵੀ ਨਹੀਂ ਲੱਗੀ ਸੀ। ਤੁਹਾਨੂੰ ਲੱਗਦਾ ਦੁਬਾਰਾ ਸ਼ਾਇਦ ਹੁਣ ਨਾ ਇਹ ਗੰਨਾਂ ਗੁੰਨਾਂ ਚੱਲਣਗੀਆਂ। ਨਹੀਂ, ਸਰਕਾਰ ਨੇ ਤੁਹਾਨੂੰ ਪ੍ਰੋਪਰਲੀ ਕਲੀਅਰ ਕੀਤਾ ਹੈ। ਧਿਆਨ ਨਾਲ ਦੇਖੋ, ਸਰਕਾਰ ਨੇ ਪ੍ਰੋਪਰਲੀ ਕਲੀਅਰ ਕੀਤਾ ਹੈ, it is not a signal of imminent war, ਯਾਨੀ ਕਿ ਤੁਸੀਂ ਇਹ ਨਾ ਸੋਚੋ ਕਿ ਜੰਗ ਲੱਗਣ ਲੱਗੀ ਹੈ। ਨੋ, ਇਦਾਂ ਦਾ ਕੁਝ ਵੀ ਨਹੀਂ ਹੈ। So this was a typical information for you, ਜਿਹੜੀ ਕਿ ਸਾਨੂੰ ਵੇਰੀਅਸ ਵੇਰੀਅਸ ਨਿਊਜ਼ ਆਊਟਲੈਟਸ ਤੇ ਦੇਖਣ ਨੂੰ ਮਿਲੀ ਸੀ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਚੰਗੇ ਰਹੋਗੇ। ਇਸ ਮੌਕ ਡਰਿਲ ਨੂੰ ਪਲੀਜ਼ ਫੋਲੋ ਕਰਿਓ। ਐਂਡ ਜੇ ਤੁਸੀਂ ਵੀ ਜਿਹੜੇ ਮੈਂ 6 ਜ਼ਿਲ੍ਹਿਆਂ ਦੇ ਨਾਂ ਲਿਖੇ ਸੀ, ਉਹ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਹੋ, ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸੋ ਕਿ ਸਰ, ਸਾਡੇ ਜ਼ਿਲ੍ਹੇ ਵਿੱਚ ਇਦਾਂ ਹੋ ਰਿਹਾ ਹੈ। ਪੰਜਾਬ ਸਰਕਾਰ ਨੇ ਹੱਲੇ ਤੱਕ, ਜਦੋਂ ਮੈਂ ਸੈਸ਼ਨ ਲੈ ਰਿਹਾ, ਕੋਈ ਟਾਈਮ ਡਿਸਾਈਡ ਨਹੀਂ ਕੀਤਾ ਕਦੋਂ ਮੌਕ ਡਰਿਲ ਹੋਏਗੀ, ਕਦੋਂ ਬਲੈਕਆਊਟ ਹੋਏਗਾ। ਟਾਈਮ ਆ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਤੁਸੀਂ ਇਦਾਂ ਦੇ ਹੋਰ ਵੀ ਅਪਡੇਟਸ ਲੈਣਾ ਚਾਹੁੰਦੇ ਹੋ, ਮੇਰਾ ਟੈਲੀਗ੍ਰਾਮ ਚੈਨਲ ਹੈ, ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਇੱਥੇ ਮੈਂ UPSC, Punjab PCS related ਬਹੁਤ ਕੰਟੈਂਟ ਤੁਹਾਨੂੰ ਇੱਥੇ ਫ੍ਰੀ ਵਿੱਚ ਪਾਉਣਾ ਹੁੰਦਾ। ਐਂਡ ਜੇ ਮੇਰੇ ਨਾਲ ਕਿਸੇ ਵੀ ਚੀਜ਼ ਤੇ ਡਿਸਕਸ਼ਨ ਕਰਨਾ ਚਾਹੁੰਦੇ ਹੋ, ਅਬਾਊਟ ਪੜ੍ਹਾਈ ਰਿਲੇਟਡ ਗੱਲਾਂ ਹੋ ਗਈਆਂ, ਤੁਸੀਂ ਡਿਸਕਸ਼ਨ ਕਰਨਾ ਚਾਹੁੰਦੇ ਹੋ, ਸਰ PCS ਦੀ ਤਿਆਰੀ ਕਿਸ ਤਰ੍ਹਾਂ ਕਰੀਏ, UPSC ਦੀ ਤਿਆਰੀ ਕਿਸ ਤਰ੍ਹਾਂ ਕਰੀਏ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਸੇਫ ਰਹੋ, ਸਰਕਾਰ ਦੀ ਗੱਲ ਮੰਨੋ, ਡਰੋ ਬਿਲਕੁਲ ਨਹੀਂ ਐਂਡ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।